ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਸਮੁੱਚੀ ਮਨੁੱਖਤਾ ਨੂੰ ਬਹੁਤ ਪਵਿੱਤਰ ਸਿਧਾਂਤ ਬਖਸ਼ੀ ਕਿ ਜਿਹੜੀ ਦੁਨੀਆ ਅੱਜ ਵੀ ਸਤਿਗੁਰੂ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਉਹਨਾਂ ਪਵਿੱਤਰ ਸਿਧਾਂਤਾਂ ਤੇ ਚੱਲਦੀ ਆ ਉਹ ਆਪਣੇ ਲੋਕ ਤੇ ਪਰਲੋਕ ਸਹੇਲੇ ਕਰਕੇ ਜਾਂਦੀ ਆ ਗੁਰੂ ਨਾਨਕ ਦੇ ਪਾਤਸ਼ਾਹ ਦਾ ਪਵਿੱਤਰ ਸਿਧਾਂਤ ਸੇਵਾ ਤੇ ਸਿਮਰਨ ਨੂੰ ਸਮਰਪਿਤ ਆ ਤੇ ਜਿੱਥੇ ਖਾਲਸਾ ਪੰਥ ਤੇ ਸਮੁੱਚੀ ਦੁਨੀਆ ਇਸ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਨਤਮਸਤਕ ਹੁੰਦੀ ਆ ਉੱਥੇ ਇਸ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਖ ਬਖ ਸਕੂਲ ਤੇ ਕਾਲਜ ਉਹਨਾਂ ਦੇ ਜਿਹੜੇ ਸਤਕਾਰਯੋਗ ਵਿਦਿਆਰਥੀ ਤੇ ਉਹਨਾਂ ਦੇ ਸਮੇਤ ਸਟਾਫ ਉਹ 7 ਜੂਨ ਤੋਂ ਲੈ ਕੇ 30 ਜੂਨ ਤੱਕ ਇਸ ਪਵਿੱਤਰ ਸਥਾਨ ਦੀ ਪ੍ਰਕਰਮਾਂ ਦੇ ਵਿੱਚ ਅੰਦਰ ਪੂਰ ਦੇ ਉੱਤੇ ਉਹ ਜਿਹੜੀ ਸੇਵਾ ਨਿਭਾ ਰਹੇ ਆ ਮੈਂ ਸਮਝਦਾ ਹਰ ਇੱਕ ਬੱਚੇ ਦੀ ਤੇ ਮਾਂ ਪੇ ਦੀ ਚਾਹਨਾ ਹੁੰਦੀ ਆ ਕਿ ਛੁੱਟੀਆਂ ਦੇ ਵਿੱਚ ਉਸ ਸਥਾਨ ਤੇ ਜਾਇਆ ਜਾਵੇ ਜਿੱਥੇ ਸਦੀਪ ਜਿਹੜੀ ਆ ਉਹ ਯਾਦ ਬਣ ਜਾਏ ਤੇ ਮੈਂ ਸਮਝਦਾ ਨਾ ਬੱਚਿਆਂ ਦੇ ਹਿੱਸੇ ਸਦੀਪ ਯਾਦ ਇਹ ਛੁੱਟੀਆਂ ਬਣ ਗਈਆਂ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਪਵਿੱਤਰ ਦਰ ਤੇ ਦੇਸ਼ ਬਦੇਸ਼ ਦੀ ਧਰਤੀ ਤੋਂ ਹਰ ਇੱਕ ਸਿੱਖ ਦੀ ਚਾਹਨਾ ਹੁੰਦੀ ਵੀ ਕਦੋਂ ਮੈਨੂੰ ਸਮਾਂ ਮਿਲੇ ਇਸ ਪਵਿੱਤਰ ਧਰਤੀ ਤੇ ਆ ਕੇ ਸਤਗੁਰਾਂ ਦੇ ਪਵਿੱਤਰ ਜਲ ਦਾ ਸਰੋਵਰ ਦੇ ਵਿੱਚ ਇਸ਼ਨਾਨ ਕਰਾਂ ਹਰ ਕੀ ਪੌੜੀ ਤੋਂ ਚੂਲਾ ਲਾਵਾ ਤੇ ਪ੍ਰਕਾਰਮਾਂ ਦੇ ਵਿੱਚ ਸੇਵਾ ਕਰਾਂ ਭਾਂਡੇ ਮਾਂਜਾਂ ਜੋੜਿਆਂ ਦੀ ਸੇਵਾ ਕਰਾਂ ਸੋ ਇਹ ਅੱਜ ਖਾਲਸਾ ਕਾਲ ਚ ਕਰਹਾਲੀ ਤੋਂ ਖਾਲਸਾ ਕਾਲ ਜਗ ਬਿਆਲੇ ਤੋਂ ਸਮੇਤ ਸਦਾ ਬੱਚੇ ਜਿਹੜੇ ਆ ਉਹ ਜਿੱਥੇ ਸੇਵਾ ਕਰਨ ਪਹੁੰਚੇ ਜਿਹੜੇ ਆ ਬੱਚੀਆਂ ਸਾਡੀਆਂ ਬੇਟੀਆਂ ਵਿੱਚ ਜੋ ਕਿ ਐਗਜ਼ਾਮ ਵੀ ਚੱਲ ਰਹੇ ਆ ਤੇ ਮੈਂ ਸਮਝਦਾ ਇਹਨਾਂ ਦੇ ਹਿੱਸੇ ਇੱਕ ਸਦੀਪ ਇਹ yaad ਆਉਣੀ ਆ ਕਿ ਸਾਨੂੰ ਵਿਦਿਆਰਥੀ ਲਾਇਫ ਦੇ ਵਿੱਚ ਇੱਕ ਦਿਨ 사ਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸੇਵਾ ਕਰਨ ਦਾ ਜਿਹੜਾ ਉਸ ਭਾਗਾ ਸਮਾ ਪ੍ਰਾਪਤ ਹੋਇਆ ਬੱਚਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਬੋਲਣਾ ਘਟਿਆ ਮਤਲਬ ਦੀ ਉਨੀ ਗੱਲ ਕਰਨੀ ਆ ਜਿੱਥੇ ਸੇਵਾ ਕਰਨੀ ਉੱਥੇ ਨਾਲ ਵਾਹਿਗੁਰੂ ਦਾ ਪਵਿੱਤਰ ਜਾਪ ਵੀ ਕਰਨਾ ਦੋ ਫਲ ਪ੍ਰਾਪਤ ਹੋਣਗੇ ਇੱਕ ਦਾ ਇਸ ਸਥਾਨ ਤੇ ਤੇ ਇੱਕ ਉੱਤੇ ਸਥਾਨ ਜਿਹਨੂੰ ਆਪਾਂ ਕਹਿ ਦਿੰਨੇ ਆ ਪਰਲੋਕ ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਸੋ ਬੱਚਿਆਂ ਨੂੰ ਇਹਨਾਂ ਦੇ ਸਥਾਪ ਨੂੰ ਸਾਰੇ ਨੂੰ ਬਹੁਤ-ਬਹੁਤ ਵਧਾਈ ਦਿਨ ਤੇ ਫਿਰ ਕਾਮਨਾ ਕਰਦਾ ਕਿ ਇਹ ਜਿਹੜੀ ਤੁਹਾਡੀ ਸੇਵਾ ਇਹ ਸਫਲਿਆ ਇਹ ਤੁਹਾਡੇ ਸਮਾਜਿਕ ਜੀਵਨ ਦੇ ਵਿੱਚ ਵੀ ਤੇ ਤੁਹਾਡੇ ਅਧਿਆਤਮਕਤਾ ਦੇ ਜੀਵਨ ਦੇ ਵਿੱਚ ਵੀ ਤੇ ਤੁਹਾਡੇ ਕਰੋਮਿਕ ਜੀਵਨ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਫਲ ਪ੍ਰਾਪਤ ਹੋਣਾ ਸਾਰਿਆਂ ਬੱਚਿਆਂ ਨੂੰ ਉਹਨਾਂ ਦੇ ਸੁੱਚੇ ਸਟਾਫ ਨੂੰ ਬਹੁਤ-ਬਹੁਤ ਵਧਾਈ ਦਿਨਾ ਤੇ ਇਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਜੀ ਹਮੇਸ਼ਾ ਵਾਸਤੇ ਬੱਚੇ-ਬੱਚੀਆਂ ਸੇਵਾ ਨੂੰ ਸਮਰਪਿਤ ਰਹਿਣ ਗੁਰੂ ਘਰਾਂ ਦੇ ਪਵਿੱਤਰ ਸਿਧਾਂਤਾਂ ਨੂੰ ਅਪਣਾਏ ਰਹਿਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ